ਅੱਜ ਸਾਡਾ ਛੇਵਾਂ ਦਿਨ। ਸਾਡੀਆਂ ਦੋ ਜਥੇਬੰਦੀਆਂ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਨਾਲ ਜਿੰਨੀ ਵੀ ਆਲ ਟੈਕਸੀ ਯੂਨੀਅਨ ਔਰ ਟਰੱਕ ਯੂਨੀਅਨ, ਸੋਸ਼ਲ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਨਾਲ ਸਾਡੇ ਇੱਥੇ ਸੰਘਰਸ਼ ਲੜ ਰਹੇ। ਅਸੀਂ ਅੱਜ ਛੇਵਾਂ ਦਿਨ ਆ, ਛੇਵੇਂ ਦਿਨ ਦੇ ਵਿੱਚ ਵੀ ਇਹਨਾਂ ਦਾ ਕੋਈ ਵੀ ਐਨ ਐਚ ਏ ਦਾ ਅਧਿਕਾਰੀ ਨਹੀਂ ਆਇਆ, ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਐਮ ਪੀ, ਕੋਈ ਐਮ ਐਲ ਏ ਨਹੀਂ ਆਇਆ। ਅੱਜ ਅਸੀਂ ਸਾਡੀ ਕੱਲ੍ਹ ਤੋਂ ਵਿਚਾਰ ਚੱਲਦੀ ਸੀ ਆਪਸ ਵਿੱਚ, ਤਾਂ ਉਹਨੂੰ ਅਸੀਂ ਅੱਜ ਫਾਈਨਲ ਕਰਕੇ ਤੀਹ ਤਰੀਕ ਦਿਨ ਐਤਵਾਰ ਨੂੰ ਇੱਕ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ। ਔਰ ਵੱਡੇ ਇਕੱਠ ਦੇ ਵਿੱਚ ਅਸੀਂ ਮੌਕੇ ਤੇ ਬੈਠ ਕੇ ਜਥੇਬੰਦੀਆਂ ਦਾ ਇੱਕ ਇੱਕ ਆਗੂ ਲੈ ਕੇ ਔਰ ਪ੍ਰਸ਼ਾਸਨ ਨੂੰ ਮੌਕੇ ਤੇ ਬੁਲਾਵਾਂਗੇ, ਬੁਲਾ ਕੇ ਹੋ ਸਕਦਾ ਇਹਨੂੰ ਜਿਹੜਾ ਪੱਕੇ ਤੌਰ ਤੇ ਹੀ ਅਸੀਂ ਬੰਦ ਕਰ ਦਈਏ ਔਰ ਬੰਦ ਕਰਨ ਦਾ ਐਲਾਨ ਕਰ ਦਈਏ।
ਕੀ ਲੱਗਦਾ ਜੀ, ਅਹ ਕੋਈ ਗੱਲਬਾਤ ਹੋ ਪਾਈ ਹੈ? ਕਿਹਾ ਜਾ ਰਿਹਾ ਡਿਪਟੀ ਕਮਿਸ਼ਨਰ ਦੇ ਨਾਲ ਤੁਹਾਡੀ ਮੁਲਾਕਾਤ ਜਿਹੜੀ ਜਥੇਬੰਦੀਆਂ ਦੀ ਹੋਣੀ?
ਨਹੀਂ, ਕੋਈ ਆਇਆ ਨਹੀਂ ਹੈ, ਨਾ ਸਾਨੂੰ ਕੋਈ ਮੈਸੇਜ ਆਇਆ, ਨਾ ਕੋਈ ਡਿਪਟੀ ਕਮਿਸ਼ਨਰ ਵੱਲੋਂ ਕੋਈ ਬੰਦਾ ਆਇਆ। ਉਹੀ ਜਿਹੜਾ ਇੱਕ ਐਸਡੀਐਮ ਸਾਹਿਬ ਮੰਗ ਪੱਤਰ ਲੈ ਕੇ ਗਏ, ਮੁੜ ਕੇ ਕੋਈ ਆਇਆ ਨਹੀਂ। ਇਸ ਕਰਕੇ ਅਸੀਂ ਹੁਣ ਐਲਾਨ ਕੀਤਾ ਵੀ ਅਸੀਂ ਤੀਹ ਤਰੀਕ ਦਾ ਇਕੱਠ ਕਰਕੇ ਔਰ ਇਹਨੂੰ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਈਏ।
ਕੀ ਲੱਗਦਾ ਜੀ, ਅਹ ਇਹਦੀ ਦੱਸਿਆ ਜਾ ਰਿਹਾ ਸੀ ਮਨਿਆਦ ਜਿਹੜੀ ਆ ਖਤਮ ਹੋ ਚੁੱਕੀ, ਸਮਾਂ ਖਤਮ ਹੋ ਚੁੱਕਿਆ, ਪਰ ਇਹਦੇ ਤੇ ਕੋਈ ਗੱਲਬਾਤ ਹੋ ਪਾਈ ਹੈ?
ਕੋਈ ਕਾਗਜ਼ ਪੱਤਰ ਦਿੰਦੇ ਨਹੀਂ ਮੰਗਿਆ ਤੇ ਕਿਸੇ ਗੱਲ ਦਾ ਜਵਾਬ ਨਹੀਂ ਪੁੱਛਣ ਨੂੰ ਦਿੰਦੇ। ਇਹਦੇ ਮਗਰ ਕੋਈ ਵੱਡਾ ਗਬਨ ਚੱਲ ਰਿਹਾ, ਜਿਹੜਾ ਕਿ ਅੱਜ ਇਹ ਇਹਦੇ ਲਈ ਆ ਨਹੀਂ ਰਹੇ। ਨਹੀਂ ਤੇ ਸਰਕਾਰ ਦਾ ਪੈਸਾ ਜਿਹੜਾ ਸਰਕਾਰ ਨੂੰ ਜਾਣਾ ਲੋਕਾਂ ਦੀਆਂ ਜੇਬਾਂ ਲੁੱਟ ਕੇ, ਉਹ ਸਰਕਾਰ ਕਦੀ ਛੱਡਦੀ ਨਹੀਂ ਹੁੰਦੀ। ਤੇ ਇਹਦੇ ਅੱਗੇ ਪਹਿਲਾਂ ਜਦੋਂ ਇਹਨੂੰ ਬੰਦ ਕਰਦੇ ਆ, ਜਦੇ ਡੰਡੇ ਸੋਟੇ ਲੈ ਕੇ ਆ ਜਾਂਦੇ ਸੀ, ਹੁਣ ਕੋਈ ਆ ਹੀ ਨਹੀਂ ਰਿਹਾ।
ਇਹ ਲੱਗਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ, ਜੋ ਲੋਕਾਂ ਦੀ ਜੇਬ ਤੇ ਅਸਰ ਪੈ ਰਿਹਾ ਸੀ।
ਬਿਲਕੁਲ, ਇਹ ਭਾਰਤ ਦਾ ਹੀ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬਣ ਗਿਆ।
ਹੂੰ ਕਿੰਨਾ ਕੁ ਅਸਰ ਹੁਣ ਤੱਕ, ਮੰਨ ਲਓ ਕਿੰਨਾ ਕੁ ਵੀ ਬੈਨੀਫਿਟ ਲੋਕਾਂ ਨੂੰ ਹੋਇਆ?
ਦੇਖੋ ਜੀ, ਜਿਵੇਂ ਕਿ ਇੱਕ ਕਰੋੜ ਸੱਤ ਲੱਖ ਰੁਪਈਆ ਦੀ ਕਿਸ਼ਤ ਜਾਂਦੀ ਆ, ਉਹ ਤੇ ਉਹ ਤੇ ਮੋਟੇ ਤੌਰ ਤੇ ਜਾਂਦੀ ਆ, ਉਹ ਉੱਪਰ ਕਿੰਨਾ ਕੁ ਪੈਸਾ ਇਕੱਠਾ ਕਰਦੇ ਆ ਇਹ ਕੰਪਨੀ ਨੂੰ ਪਤਾ ਹੋਊਗਾ।
ਹੂੰ ਹੂੰ ਹੂੰ
ਪਰ ਅਸੀਂ ਇਹ ਦੇਖਦੇ ਹਾਂ ਵੀ ਚਾਲੀ ਹਜ਼ਾਰ ਗੱਡੀ ਰੋਜ਼ ਨਿਕਲਦੀ ਆ ਔਰ ਚਾਲੀ ਹਜ਼ਾਰ ਗੱਡੀ ਨੂੰ ਰੋਜ਼ ਇੱਥੇ ਫਾਇਦਾ ਹੋ ਰਿਹਾ ਔਰ ਉਹਨਾਂ ਦੀ ਜੇਬ ਕੱਟਣ ਤੋਂ ਜਿਹੜੀ ਉਹ ਬਚ ਰਹੀ ਆ। ਅੱਜ ਛੇਵਾਂ ਦਿਨ ਹੋ ਗਿਆ।
ਤੇ ਫਾਸਟੈਗ ਜਰੀਏ ਤਾਂ ਨਹੀਂ ਪੈਸੇ ਕੱਟੇ ਜਾ ਰਹੇ?
ਨਹੀਂ ਨਹੀਂ, ਉਹ ਚੈੱਕ ਕਰਵਾਇਆ ਵੀ ਆ। ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਐਲਾਨ ਬੇਨਤੀ ਵੀ ਕੀਤੀ ਸੀਗੀ ਵੀ ਭਾਈ ਜੇ ਕਿਸੇ ਨਾਲ ਪ੍ਰੋਬਲਮ ਆਈ ਸਾਨੂੰ ਜ਼ਰੂਰ ਦੱਸਿਓ, ਜੇ ਤੁਸੀਂ ਦੱਸੋਗੇ ਸਾਨੂੰ ਤਾਂ ਹੀ ਪਤਾ ਲੱਗੂਗਾ, ਵਰਨਾ ਸਾਨੂੰ ਪਤਾ ਨਹੀਂ ਲੱਗੂਗਾ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਟਰੱਕ ਯੂਨੀਅਨ ਜਗਰਾਉਂ ਤੋਂ ਕਮੇਟੀ ਮੈਂਬਰ ਪਰਮਜੀਤ ਸਿੰਘ।
ਦੇਖੋ ਜੀ, ਆਏ ਦਿਨ ਤਿੰਨ ਮਹੀਨੇ ਬਾਅਦ ਟੂਲ ਟੈਕਸ ਵਧਾਏ ਜਾਂਦੇ ਆ। ਹੁਣ ਤੁਸੀਂ ਆਪ ਦੇਖ ਲਓ ਵੀ ਇੱਕ ਸੱਠ ਕਿਲੋਮੀਟਰ ਦੇ ਵਿੱਚ ਇੱਕ ਟੂਲ ਹੋਣਾ ਚਾਹੀਦਾ ਤੇ ਇੱਕ ਦਿਨ ਦਾ ਇਹ ਸਰਕਾਰ ਨੂੰ ਇੱਕ ਕਰੋੜ ਰੁਪਈਆ ਇੱਕ ਦਿਨ ਦਾ ਜਾਂਦਾ, ਸਾਲ ਦਾ ਤਿੰਨ ਸੌ ਪੈਂਹਠ ਕਰੋੜ ਹੋ ਗਿਆ। ਸੱਠ ਕਿਲੋਮੀਟਰ ਦੀ ਸੜਕ ਕੀ ਗੱਲ ਤਿੰਨ ਸੌ ਪੈਂਹਠ ਕਰੋੜ ਚ ਬਣਦੀ ਨਹੀਂ? ਕਿੰਨੇ ਸਾਲਾਂ ਦੇ ਅਸੀਂ ਸਾਨੂੰ ਲੁੱਟਿਆ ਜਾ ਰਿਹਾ ਵਾ। ਇਹ ਸਿੱਧਮ ਸਿੱਧੀ ਲੁੱਟ ਆ ਜੋ ਕਿ ਨਹੀਂ ਹੋਣੀ ਚਾਹੀਦੀ, ਔਰ ਜੇ ਇਸ ਟੂਲ ਪਲਾਜ਼ੇ ਦਾ ਟਾਈਮ ਪੂਰਾ ਹੋ ਗਿਆ ਤਾਂ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੇ ਰਹਿੰਦੇ ਟੂਲ ਪਲਾਜ਼ੇ ਆ ਉਹ ਘੱਟ ਕੀਤੇ ਜਾਣੇ ਚਾਹੀਦੇ ਆ, ਔਰ ਵੀਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਹਰ ਵਹੀਕਲ ਦਾ ਟੂਲ ਮਾਫ ਹੋਣਾ ਚਾਹੀਦਾ, ਜੋ ਲੋਕਲ ਗੱਡੀਆਂ ਵੀਹ ਕਿਲੋਮੀਟਰ ਦੇ ਏਰੀਏ 'ਚ।
ਹੁਣ ਕੀ ਡਿਮਾਂਡ, ਕੀ ਕੋਈ ਗੱਲਬਾਤ ਹੋ ਪਾਈ?
ਗੱਲਬਾਤ ਹਾਂਜੀ, ਅੱਜ ਛੇਵਾਂ ਦਿਨ ਆ ਲਗਾਤਾਰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ, ਉਦੋਂ ਬਾਅਦ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਸਰਕਾਰੀ ਅਫਸਰ, ਕਿਸੇ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ। ਛੇਵੇਂ ਦਿਨ ਲਗਾਤਾਰ ਧਰਨਾ ਜਾਰੀ ਆ। ਬਾਕੀ ਹੁਣ ਪ੍ਰਧਾਨ ਸਾਹਿਬ ਤੀਹ ਤਰੀਕ ਦੀ ਕਾਲ ਕਹਿੰਦੇ ਆ, ਜੇ ਤੀਹ ਤਰੀਕ ਤੱਕ ਸਾਡੀ ਸੁਣਵਾਈ ਹੋ ਗਈ ਠੀਕ ਆ, ਨਹੀਂ ਫਿਰ ਕੋਈ ਵੱਡਾ ਫੈਸਲਾ ਲੈਣਗੇ ਤੇ ਫਿਰ ਜੋ ਸਾਨੂੰ ਹੁਕਮ ਲਾਉਣਗੇ ਸਿਰ ਮੱਥੇ।
ਤੀਹ ਤਰੀਕ ਤੱਕ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ, ਤੀਹ ਤਰੀਕ ਨੂੰ ਫਿਰ ਕੋਈ ਵੱਡਾ ਫੈਸਲਾ ਜੋ ਇਹਨਾਂ ਵੱਲੋਂ ਪ੍ਰਧਾਨ ਜੀ ਵੱਲੋਂ ਆਊਗਾ ਦੋਨੇ ਜਥੇਬੰਦੀਆਂ ਵੱਲੋਂ, ਤੇ ਉਹ ਸਾਡੇ ਸਿਰ ਮੱਥੇ ਹੋਊਗਾ। ਫਿਰ ਜੋ ਅੱਗੇ ਰਣਨੀਤੀ ਬਣਾਉਣਗੇ ਫਿਰ ਅਸੀਂ ਨਾਲ ਉਹਨਾਂ ਦੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।